ਦਾ ਸਵਾਗਤ। ਮੈਂ ਜਗਦੀਪ ਸਿੰਘ ਭੰਵਰਾ ਮਹਿਤਾ ਚੌਂਕ ਤੋਂ ਜੀ। ਅੱਜ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਇੱਕ ਵੱਡੀ ਮੀਟਿੰਗ, ਜਿਹੜਾ ਤੀਸਰਾ ਘੱਲੂਘਾਰਾ ਵਾਪਰਿਆ ਆਪਰੇਸ਼ਨ ਬਲੂ ਸਟਾਰ ਜੂਨ ਉੱਨੀ ਸੌ ਚੁਰਾਸੀ ਨੂੰ, ਉਹਦੇ ਸੰਬੰਧ ਵਿੱਚ Sant Giani Harnam Singh ji Khalsa ਮੁਖੀ ਦਮਦਮੀ ਟਕਸਾਲ ਵੱਲੋਂ ਬੁਲਾਈ ਗਈ ਸੀ ਔਰ ਜਿਸ ਦੇ ਵਿੱਚ ਅ, ਤਕਰੀਬਨ ਸਾਰੇ ਹੀ ਪੰਜਾਬ ਤੋਂ ਅ, ਨੁਮਾਇੰਦੇ ਔਰ ਬੜੇ ਮੋਹਤਬਰ ਸੱਜਣ ਇੱਥੇ ਅ, ਪਹੁੰਚੇ ਨੇ ਔਰ ਉਹਨਾਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਸੰਭਾਲੀਆਂ, ਜ਼ਿੰਮੇਵਾਰੀਆਂ ਲਈਆਂ, ਬੱਸਾਂ ਨੂੰ ਲਿਆਉਣਾ, ਹੋਰ ਬੋਰਡਿੰਗ ਲਗਾਉਣੇ ਜਾਂ ਹੋਰ ਦੂਸਰੀਆਂ ਤਰ੍ਹਾਂ ਲੰਗਰਾਂ ਦੀ ਸੇਵਾ, ਛਬੀਲਾਂ ਦੀ ਸੇਵਾ। ਅੱਜ ਉਹ ਸਾਰੀਆਂ ਹੀ ਅ, ਡਿਊਟੀਆਂ ਦੀ ਵੰਡ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਹੀ ਵੀਹ ਮਈ ਨੂੰ ਸਮੁੱਚੇ ਪੰਜਾਬ ਦੇ ਵਿੱਚੋਂ ਸਿੱਖ ਸੰਗਤਾਂ ਦੇ ਨੁਮਾਇੰਦਿਆਂ ਦੀ, ਸੰਤ ਮਹਾਂਪੁਰਖਾਂ ਦੀ ਵੱਡੀ ਮੀਟਿੰਗ ਹੁੰਦੀ ਹੈ, ਜਿਸ ਵਿੱਚ ਛੇ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸ਼ਹੀਦੀ ਸਮਾਗਮਾਂ ਦੀ ਸਾਰੀ ਰੂਪਰੇਖਾ ਉਲੀਕੀ ਜਾਂਦੀ ਹੈ। ਜਿਹੜਾ ਛੇ ਜੂਨ ਨੂੰ ਇੱਥੇ ਸ਼ਹੀਦੀ ਸਮਾਗਮ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਹੈੱਡਕੁਆਟਰ ਦਮਦਮੀ ਟਕਸਾਲ ਵਿਖੇ ਹੋ ਰਿਹਾ, ਉਹਦੇ ਸੰਬੰਧੀ ਸਾਰੀ ਰੂਪਰੇਖਾ ਉਲੀਕੀ ਗਈ ਹੈ। ਉਹਨਾਂ ਨੇ ਇੱਕ ਹਫ਼ਤਾ ਪੂਰਾ ਛੱਡਦੇ ਆ, ਛੇ ਜੂਨ ਨੂੰ ਵੱਡਾ ਸ਼ਹੀਦੀ ਸਮਾਗਮ ਹੁੰਦਾ ਔਰ ਸਮੁੱਚੇ ਪੰਜਾਬ 'ਚ ਫਲੈਕਸ ਲਾਉਣ ਲਈ ਸੰਗਤਾਂ ਨੇ ਸੇਵਾ ਲਈ ਹੈ। ਇਸ ਤੋਂ ਇਲਾਵਾ ਲੰਗਰਾਂ ਦੀ, ਛਬੀਲਾਂ ਦੀ ਸੇਵਾ ਲਈ ਹੈ। ਉਹ ਸਾਰੇ ਪ੍ਰਬੰਧ ਕੀਤੇ ਗਏ ਆ। ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ। ਇਸ ਵਾਰ ਵੀ ਬਹੁਤ ਵੱਡਾ ਇਕੱਠ ਛੇ ਜੂਨ ਨੂੰ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਹੋਏਗਾ ਔਰ ਸ਼ਹੀਦਾਂ ਦੀ ਯਾਦ ਵਿੱਚ ਇਹ ਸ਼ਹੀਦੀ ਸਮਾਗਮ ਕੀਤੇ ਜਾਣਗੇ।
ਬਾਬਾ ਜੀ, ਵਿਦੇਸ਼ਾਂ ਦੀ ਸੰਗਤ ਦਾ ਕੀ ਉਤਸ਼ਾਹ ਹੈ?
ਵਿਦੇਸ਼ਾਂ ਦੇ ਵਿੱਚੋਂ ਵੀ, ਵਿਦੇਸ਼ਾਂ ਦੇ ਵਿੱਚੋਂ ਦੇਖੋ ਐਡਾ ਭਾਰੀ ਉਤਸ਼ਾਹ, ਅਮਰੀਕਾ, ਕੈਨੇਡਾ, ਯੂਰਪ, ਸਾਰੇ ਮੁਲਕਾਂ ਦੇ ਵਿੱਚ ਇਹ ਪ੍ਰੋਗਰਾਮ ਲਾਈਵ ਕਰਨ ਲਈ ਉੱਥੋਂ ਦੀਆਂ ਸੰਗਤਾਂ ਨੇ ਇੰਤਜ਼ਾਮ ਕੀਤਾ ਕਿ ਵਿਦੇਸ਼ਾਂ ਦੇ ਵਿੱਚ ਵੀ ਇਹ ਸਮਾਗਮ ਘਰ ਘਰ ਵਿੱਚ ਜਾਣ। ਇਸ ਕਰਕੇ ਉੱਥੋਂ ਦੇ ਮੀਡੀਆ ਦੇ ਵਿੱਚ ਲਾਈਵ ਕਰਨ ਦਾ ਸਾਰਾ ਇੰਤਜ਼ਾਮ ਵਿਦੇਸ਼ਾਂ ਦੀਆਂ ਸੰਗਤਾਂ ਨੇ ਕੀਤਾ ਔਰ ਵਿਦੇਸ਼ਾਂ ਵਿੱਚੋਂ ਵੀ ਸੰਗਤਾਂ ਦੇ ਨੁਮਾਇੰਦੇ ਆ ਰਹੇ ਆ, ਉਹ ਵੀ ਆ ਕੇ ਹਰ ਸਾਲ ਦੀ ਤਰ੍ਹਾਂ ਹਾਜ਼ਰੀਆਂ ਭਰਨਗੇ। ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਦੇ ਵਿੱਚੋਂ ਦੂਰੋਂ ਦੂਰੋਂ ਉਹ ਵੀ ਸਾਰੇ ਆ ਰਹੇ।
ਬਾਬਾ ਜੀ, ਦਮਦਮੀ ਟਕਸਾਲ ਦੀ ਅਗਵਾਈ ਦੇ ਵਿੱਚ ਬੜੇ ਸ਼ਾਂਤੀਪੂਰਵਕ ਇਹ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਪਰ ਉਹਦੇ ਬਾਅਦ ਫਿਰ ਵੀ ਕਈ ਵਾਰੀ ਵੇਖਣ ਦੇ ਵਿੱਚ ਆਉਂਦਾ ਕਿ ਕੁਝ ਸ਼ਾਂਤੀ ਫੈਲਾਉਣ ਵਾਲੇ ਅਨਸਰ ਵੀ ਕੋਈ ਕਾਰਵਾਈਆਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਉਹ ਜ਼ਿੰਮੇਵਾਰੀ ਸਰਕਾਰ ਦੀ ਹੈ, ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਵੀ ਕੋਈ ਅਨਸਰ ਇਹਨਾਂ ਸ਼ਹੀਦੀ ਸਮਾਗਮਾਂ ਪ੍ਰਤੀ ਕੋਈ ਕਿਸੇ ਤਰ੍ਹਾਂ ਦੀ ਗਲਤ ਹਰਕਤ ਕਰਦਾ, ਉਹਦੇ ਤੇ ਕਰੜੀ ਕਾਰਵਾਈ ਕਰਨ ਔਰ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖਿਆ ਜਾਏ ਔਰ ਮਹਾਂਪੁਰਖਾਂ ਦਾ ਸ਼ਹੀਦੀ ਦਿਹਾੜਾ ਬੜੇ ਉਤਸ਼ਾਹ ਨਾਲ ਸਿੱਖ ਸੰਗਤਾਂ ਦੇ ਅੰਦਰ ਮਨਾਉਣ ਦਾ ਜੋਸ਼ ਵੀ ਹੈ, ਜਜ਼ਬਾ ਵੀ ਹੈ ਔਰ ਬੜਾ ਭਾਰੀ ਚਾਅ ਵੀ ਹੈ। ਇਸ ਲਈ ਪੰਜਾਬ ਸਰਕਾਰ ਇਹ ਸਾਰਾ ਇੰਤਜ਼ਾਮ ਜਿਹੜਾ ਸੁਰੱਖਿਆ ਦਾ ਔਰ ਪੰਜਾਬ ਦੇ ਮਾਹੌਲ ਨੂੰ ਸ਼ਾਂਤ ਰੱਖਣ ਦਾ ਉਹ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ।
ਪਿਛਲੇ ਸਮਿਆਂ ਦੇ ਵਿੱਚ ਬਾਬਾ ਜੀ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਸ ਸ਼ਹੀਦੀ ਸਮਾਗਮ ਤੇ ਪਹੁੰਚੀ ਸੀ, ਕਿਸ ਤਰ੍ਹਾਂ ਦਾ ਅਨੁਮਾਨ ਲਗਾਇਆ ਜਾ ਰਿਹਾ ਵਾ?
ਉਵੇਂ ਸੰਗਤਾਂ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ, ਤੁਸੀਂ ਦੇਖ ਲਓ ਅੱਜ ਦੀ ਮੀਟਿੰਗ ਦਾ ਹੀ ਸੰਗਤਾਂ ਦਾ ਕਿੱਡਾ ਉਤਸ਼ਾਹ, ਅੱਗੇ ਨਾਲੋਂ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਣਗੀਆਂ ਔਰ ਬੇਮਿਸਾਲ ਸੰਗਤਾਂ ਦਾ ਇਕੱਠ ਹੋਏਗਾ।
ਮਈ ਦੇ ਮਹੀਨੇ ਵਿੱਚ ਜਿਹੜੇ ਵੱਖ-ਵੱਖ ਪਿੰਡਾਂ 'ਚ ਤੁਹਾਡੇ ਸ਼ਹੀਦੀ ਸਮਾਗਮ ਚੱਲ ਰਹੇ ਨੇ, ਵੱਖ-ਵੱਖ ਪਿੰਡਾਂ ਦੇ ਗੁਰਦੁਆਰਾ ਸਾਹਿਬਾਂ ਵਿੱਚ, ਉੱਥੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਮਈ ਦੇ ਜਿਹੜੇ ਆ ਸਮਾਗਮ ਪਿੰਡਾਂ ਵਿੱਚ ਚੱਲ ਰਹੇ ਆ, ਇਹਨਾਂ ਪ੍ਰਤੀ ਵੀ ਸੰਗਤ ਦੇ ਵਿੱਚ ਬਹੁਤ ਵੱਡਾ ਚਾਅ, ਹਰ ਪਿੰਡ 'ਚ ਹੀ ਹਜ਼ਾਰਾਂ ਦੀ, ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤਾਂ ਆ ਕੇ ਸ਼ਹੀਦੀ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਰਹੀਆਂ, ਸਮਾਗਮਾਂ ਵਿੱਚ ਆ ਰਹੀਆਂ ਔਰ ਸਾਡੇ ਕੋਲੇ ਇਸ ਵਕਤ ਟਾਈਮ ਹੀ ਨਹੀਂ ਰਹਿ ਗਿਆ ਸੰਗਤਾਂ ਨੂੰ ਕਿ ਹੋਰ ਟਾਈਮ ਦੇ ਸਕੀਏ, ਨਹੀਂ ਤਾਂ ਸਮਾਗਮਾਂ ਦੀ ਬਹੁਤ ਸੰਗਤਾਂ ਦੇ ਅੰਦਰ ਮੰਗ ਹੈ, ਡਿਮਾਂਡ ਹੈ ਕਿ ਸਾਡੇ ਪਿੰਡ ਵੀ, ਸਾਡੇ ਪਿੰਡ ਵੀ। ਗੱਗੜ ਭਾਣੇ ਵਾਲੇ ਧੱਕੇ ਨਾਲ ਇੱਥੋਂ ਆ ਕੇ ਦੋ ਪ੍ਰੋਗਰਾਮਾਂ ਤੋਂ ਇਲਾਵਾ ਤੀਜਾ ਆਪਣੇ ਪਿੰਡ ਦਾ ਲੈ ਕੇ ਗਏ ਇੱਕੋ ਦਿਨ ਦਾ ਹੀ। ਮੇਰਾ ਮਨ ਨਹੀਂ ਕਰਦਾ ਕਿ ਸੰਗਤਾਂ ਨੂੰ ਨਾ ਕੀਤੀ ਜਾਏ। ਇਸ ਕਰਕੇ ਕੱਲ੍ਹ ਨੂੰ ਬਾਰਡਰ ਤੇ ਭਾਈ ਬਾਬਾ ਅਮਰ ਸਿੰਘ ਜੀ, ਬਾਬਾ ਬਘੇਲ ਸਿੰਘ ਜੀ, ਬਹੁਤ ਵੱਡਾ ਪਿੰਡ ਹੈ ਬਾਰਡਰ ਦੇ ਉੱਤੇ ਇਹਨਾਂ ਸ਼ਹੀਦਾਂ ਦਾ, ਉੱਥੇ ਵੀ ਬਹੁਤ ਵੱਡਾ ਸ਼ਹੀਦੀ ਸਮਾਗਮ ਉਸ ਨਗਰ ਦੀ ਸੰਗਤ ਕਰ ਰਹੀ ਹੈ। ਇਹ ਭੁੱਸੇ ਨਗਰ ਵੱਖ-ਵੱਖ ਇਸ ਤਰ੍ਹਾਂ ਮੈਂ ਇਹ ਤਾਂ ਇੱਕ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ, ਉਦਾਹਰਣ ਦਿੱਤੀ ਹੈ। ਬਹੁਤ ਵੱਡਾ ਉਤਸ਼ਾਹ ਸੰਗਤਾਂ ਵਿੱਚ ਇਹਨਾਂ ਮਈ ਦੇ ਦਿਨਾਂ ਦੇ ਵਿੱਚ ਸ਼ਹੀਦੀ ਸਮਾਗਮਾਂ ਵਿੱਚ। ਅੱਗੇ ਆਪਾਂ ਲਗਭਗ ਸ਼ਾਮ ਨੂੰ ਚਾਰ ਤੋਂ ਛੇ ਸਮਾਗਮ ਹੁੰਦਾ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥੇ ਕੀਰਤਨ ਕਰਦੇ, ਫਿਰ ਕਥਾ ਹੁੰਦੀ ਹੈ। ਤੇ ਉਸ ਇੱਕ ਜੂਨ ਤੋਂ ਲੈ ਕੇ ਇੱਥੇ ਸੰਗਤਾਂ ਇੰਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਸਾਰੇ ਇਸ ਕੰਪਲੈਕਸ ਦੇ ਵਿੱਚ ਕੋਈ ਇੱਕ ਇੰਚ ਵੀ ਜਗ੍ਹਾ ਨਹੀਂ ਬਚਦੀ ਕਿ ਜਿਹੜੀ ਖਾਲੀ ਰਹਿ ਜਾਏ। ਬਹੁਤ ਵੱਡਾ ਸੰਗਤਾਂ ਦਾ ਇਕੱਠ ਹੁੰਦਾ। ਇੱਕ ਜੂਨ ਤੋਂ ਹੀ ਸੰਗਤਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੁੰਦਾ ਇਹਨਾਂ ਸ਼ਹੀਦੀ ਸਮਾਗਮਾਂ ਵਿੱਚ ਔਰ ਇਹ ਸਮਾਗਮ ਬੜੀ ਚੜ੍ਹਦੀ ਕਲਾ ਨਾਲ ਔਰ ਗੁਰਮਤਿ ਦੀ ਮਰਿਆਦਾ ਅਨੁਸਾਰ ਕੀਰਤਨ, ਗੁਰਬਾਣੀ ਦਾ ਔਰ ਕਥਾ, ਐਸੇ ਰੱਬੀ ਰੰਗ ਦੇ ਵਿੱਚ ਇਹ ਜਿਹੜਾ ਸਾਰਾ ਘੱਲੂਘਾਰਾ ਹਫ਼ਤਾ ਮਨਾਇਆ ਜਾਂਦਾ।
ਅਖੀਰ ਦੇ ਵਿੱਚ ਸੰਗਤ ਦੇ ਲਈ ਕੋਈ ਸੁਨੇਹਾ ਜੀ?
ਸੰਗਤਾਂ ਭਾਈ ਛੇ ਜੂਨ ਨੂੰ ਹੁੰਮ ਹੁਮਾ ਕੇ ਇਹਨਾਂ ਸ਼ਹੀਦੀ ਸਮਾਗਮਾਂ ਵਿੱਚ ਪਹੁੰਚਣ ਔਰ ਚੜ੍ਹਦੀ ਕਲਾ ਨਾਲ ਪਹੁੰਚਣ, ਇਹੀ ਮੇਰੀ ਸੰਗਤਾਂ ਨੂੰ ਅਪੀਲ ਔਰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।